ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮੰਦਰ ਬੀਲੇ ਵਾਲਾ ਤੇ ਅੱਜ ਤੁਹਾਨੂੰ ਮਿਲਾਉਣੇ ਆ, ਉਮਰ ਛੋਟੀ ਹੈ ਤੇ ਤਜਰਬਾ ਬਹੁਤ ਵਧੀਆ ਹੈ ਤੇ ਬਹੁਤ ਅੱਛੀ ਆਵਾਜ਼ ਵੀ ਹੈ। ਤੁਹਾਨੂੰ ਮਿਲਾਉਣੇ ਆ, ਸਾਡੇ ਨਾਲ ਹੈ ਅਵੀ ਸਹੋਤਾ ਜੀ। ਹੋਰ ਠੀਕ ਠਾਕ ਹੋ ਜੀ?
ਹਾਂਜੀ, ਵਧੀਆ, ਤੁਸੀਂ ਦੱਸੋ?
ਕਿੱਦਾਂ ਚੱਲ ਰਹੀ ਜ਼ਿੰਦਗੀ?
ਬਸ ਰੱਬ ਦੇ ਸਹਾਰੇ ਲੰਘੀ ਵੀ ਜਾਂਦੀ ਵਧੀਆ।
MH 1 ਦੇ ਉੱਤੇ ਤੁਸੀਂ ਗਾਇਆ ਹਨਾ?
ਹਾਂਜੀ।
ਸੈਮੀਫਾਈਨਲ ਤੱਕ ਗਏ ਤੁਸੀਂ।
ਹਾਂਜੀ, ਹਾਂਜੀ।
ਉਦੋਂ ਬਾਅਦ ਦੇ ਵਿੱਚ ਕੀ ਗੱਲ ਬਣ ਗਈ ਲੈ ਵੀ ਤੁਸੀਂ ਇੱਕਦਮ ਲੋਪ ਹੋ ਗਏ ਤੇ ਅੱਗੇ ਕਿਉਂ ਨਹੀਂ ਆਏ?
ਬਸ ਬਹੁਤ ਪ੍ਰੋਗਰਾਮ ਵੀ ਪਹਿਲਾਂ ਕੀਤੇ ਆ, ਲੋਕਾਂ 'ਚ ਪਛਾਣ ਵੀ ਬਣਾਈ ਸੀ। Song ਵੀ ਆਏ ਆ ਇੱਕ ਦੋ, ਤੇ ਕੁਛ ਘਰਾਂ ਦੀਆਂ ਮਜਬੂਰੀਆਂ ਕਰਕੇ ਪਿੱਛੇ ਬੰਦਾ ਰਹਿ ਜਾਂਦਾ।
ਗਾਇਕੀ ਮਹਿੰਗੀ ਹੋ ਗਈ ਨਾ?
ਹਾਂ, ਗਾਇਕੀ ਮਹਿੰਗੀ ਹੋ ਗਈ ਵੀ ਆਪਾਂ ਇੰਨਾ ਅਪਰੋਚ ਨਹੀਂ ਕਰ ਸਕਦੇ ਵੀ ਹਾਂਜੀ, ਹਾਂਜੀ।
ਮਾੜੇ ਬੰਦੇ ਦਾ ਵੱਸ ਦਾ ਰੋਗ ਨਹੀਂ ਰਹਿ ਗਿਆ। ਕਿਹੜੇ ਕਿਹੜੇ ਸਿੰਗਰਾਂ ਨਾਲ ਤੁਸੀਂ ਪਹਿਲਾਂ ਗਾਣੇ ਕਰ ਚੁੱਕੇ ਹੋ? ਆਪਦੇ ਕੋਈ ਐਲਬਮ ਆਈ ਤੁਹਾਡੀ?
ਹਾਂਜੀ, ਮੈਂ ਪਹਿਲਾ Song ਅੱਜ ਤੋਂ 4-5 ਸਾਲ ਹੋ ਗਏ ਆ, ਪਹਿਲਾਂ ਰੀਝ Song ਆਇਆ ਸੀ ਮੇਰਾ, ਰੀਝ ਸੱਜਣਾ। ਤੇ ਲਿਖਿਆ ਸਾਡੇ ਮਾਹੀ ਜਗਰਾਉਂ ਤੋਂ ਮੁੰਡਾ ਹੈਗਾ ਉਹਨਾਂ ਦਾ, ਤੇ ਉਹਨਾਂ ਨੇ ਰਲ ਮਿਲ ਕੇ ਕਰਵਾਇਆ ਸੀ Song ਮੇਰਾ। ਤੇ ਫਿਰ ਆਪਣਾ ਨਛੱਤਰ ਭਾਜੀ ਨਾਲ ਵੀ ਟਰੈਕ ਕੀਤਾ ਸੀਗਾ।
ਅੱਛਾ ਜੀ।
ਔਰ ਵੀਡੀਓ ਰਹਿ ਗਿਆ ਸੀਗਾ।
ਓਕੇ।
ਤੇ ਇਕੱਲਾ ਆਡੀਓ ਸੀਗਾ ਤੇ ਬਹੁਤ ਪਿਆਰ ਮਿਲਿਆ ਸਭ ਦਾ। ਤੇ
ਪਹਿਲਾ ਗਾਣਾ ਕਿਹੜਾ ਸੀ ਤੁਹਾਡਾ?
ਰੀਝ ਸੱਜਣਾ ਜੀ।
ਸੁਣਾਓਗੇ ਦਰਸ਼ਕਾਂ ਨੂੰ?
ਹਾਂਜੀ, ਹਾਂਜੀ। ਨੰਗੇ ਪੈਰਾਂ ਦਾ ਮੈਂ ਮੁੱਲ ਮੋੜਿਆ ਏ ਰੱਬ ਨੇ, ਨਾਤਾ ਜਨਮਾਂ ਦਾ ਜੋ ਜੋੜਿਆ ਏ ਰੱਬ ਨੇ। ਹਾਂ, ਕਦੇ ਟੁੱਟਿਆ ਨਾ ਟੁੱਟ ਸਕਦੀ ਸਾਡੇ ਪਿਆਰ ਦੀ ਕਰੀਜ ਸੱਜਣਾ। ਜਾ ਕੇ ਆਖਰੀ ਸਾਹਾਂ ਤੇ ਪੂਰੀ ਹੋ ਗਈ ਜੋ ਤੈਨੂੰ ਪਾਉਣ ਦੀ ਸੀ ਰੀਝ ਸੱਜਣਾ। ਸਿਮਰਨ ਤੇਰੀ, ਬਸ ਤੇਰੀ ਹੀ ਰਹੂੰ, ਸਾਬੀ ਤੇਰੇ ਲਈ ਹਰ ਦੁੱਖ ਵੇ ਸਹੂੰ।
ਵਾਹ।
ਮੈਂ ਜੱਗ ਦੀ ਨਾ ਰਤਾ ਪਰਵਾਹ ਕਰਦੀ, ਤੂੰ ਨਾਲ ਰਹੀਂ ਜੱਗ ਕੁਝ ਵੀ ਕਹੂ। ਹਾਏ ਗੱਲ ਮਾਹੀ ਜਗਰਾਉਂ ਸੱਚ ਆਖਦਾ, ਪਾ ਲੈ ਨਜ਼ਰੋਂ ਤਵੀਜ ਸੱਜਣਾ। ਜਾ ਕੇ ਆਖਰੀ ਸਾਹਾਂ ਤੇ ਪੂਰੀ ਹੋ ਗਈ ਜੋ ਤੈਨੂੰ ਪਾਉਣ ਦੀ ਸੀ ਰੀਝ ਸੱਜਣਾ।
ਵਾਹ।
ਹਾਂਜੀ।
ਗਾਇਕੀ ਵੱਲ ਆਉਣ ਦਾ ਸਬੱਬ ਕਿਵੇਂ ਬਣਿਆ? ਪਹਿਲਾਂ ਫੈਮਿਲੀ ਵਿੱਚ ਗਾਉਂਦਾ ਕੋਈ?
ਨਹੀਂ ਜੀ, ਮੈਂ ਬਚਪਨ ਤੋਂ ਹੀ ਮੈਨੂੰ ਸ਼ੌਂਕ ਸੀਗਾ।
ਓਕੇ।
ਤੇ ਜਦੋਂ ਸਕੂਲ ਦੇ ਵਿੱਚ ਬਾਲ ਸਭਾ ਵਗੈਰਾ ਪ੍ਰੋਗਰਾਮ ਹੁੰਦਾ ਸੀਗਾ, ਬਸ ਉਦੋਂ ਟੀਚਰਾਂ ਨੇ ਕਹਿ ਕਹਿ ਕੇ ਵੀ ਤੁਸੀਂ ਅੱਜ Song ਸੁਣਾਉਣਾ, ਕਿਸੇ ਨੇ ਕੁਛ ਕਰਨਾ, ਹਨਾ।
ਓਕੇ।
ਤੋਂ ਬਾਲ ਸਭਾ ਦੇ ਵਿੱਚ ਸ਼ੁਰੂ ਕੀਤਾ ਵੀ ਅੱਜ ਸਕੂਲ ਤੋਂ ਤੀਸਰੀ ਕਲਾਸ ਤੋਂ ਮੈਂ ਗਾਣਾ ਸ਼ੁਰੂ ਕਰਤਾ। ਉਹ ਅੱਗੋਂ ਮੈਨੂੰ ਹੌਸਲਾ ਮਿਲਦਾ ਗਿਆ ਕਿ ਤੁਸੀਂ ਬਹੁਤ ਸੋਹਣਾ ਗਾਉਂਦੇ ਹੋ, ਵਧੀਆ ਗਾਇਆ ਕਰੋ। ਤੇ ਬਸ ਅੱਗੇ ਦੀ ਅੱਗੇ ਦੀ ਅੱਗੇ ਸਕੂਲ ਦੇ ਵਿੱਚ ਸਟਾਰਟਿੰਗ ਹੋ ਗਈ, ਫਿਰ ਵੱਡੇ ਸਕੂਲ ਦੇ ਵਿੱਚ ਗਏ, ਉੱਥੇ ਵੀ ਬਹੁਤ ਵਧੀਆ ਮੌਕਾ ਮਿਲਦਾ ਰਿਹਾ। ਫਿਰ ਹੌਲੀ ਹੌਲੀ ਏਦਾਂ ਹੀ ਆਡੀਸ਼ਨ ਦਿੰਦੇ ਰਹੇ ਤੇ
ਪਹਿਲਾ ਆਡੀਸ਼ਨ ਕਿੱਥੇ ਦਿੱਤਾ ਸੀ ਜਾ ਕੇ?
ਮੈਂ ਆਡੀਸ਼ਨ MH 1 ਤੇ ਹੀ ਦਿੱਤਾ ਸੀਗਾ ਪਹਿਲਾਂ, ਆਵਾਜ਼ ਪੰਜਾਬ ਦੀ ਵਿੱਚ।
ਅੱਛਾ, ਪਹਿਲਾਂ ਹੀ?
ਹਾਂਜੀ, ਹਾਂਜੀ।
ਰਿਆਜ਼ ਨਹੀਂ ਕੀਤਾ ਪਹਿਲਾਂ ਤੁਸੀਂ?
ਰਿਆਜ਼ ਚੱਲਦਾ ਹੀ ਰਹਿੰਦਾ ਸੀ, ਜਿਵੇਂ ਕਿਤੇ ਆਪਣੇ ਮੇਲਿਆਂ ਹਾਂਜੀ, ਹਾਂਜੀ।
ਬਾਲ ਸਭਾ 'ਚ ਤੁਸੀਂ ਗਾਉਂਦੇ ਸੀਗੇ। ਬਾਲ ਸਭਾ ਤੋਂ ਗਾਉਣ ਤੋਂ ਬਾਅਦ ਤੁਸੀਂ ਰਿਆਜ਼ ਕਰਨ ਲੱਗ ਪਏ ਕਿ ਸਿੱਖਿਆ ਕਿਸੇ ਕੋਲ?
ਬਸ ਗੋਡ ਗਿਫਟ ਜ਼ਿਆਦਾ ਸੀਗਾ ਮੈਨੂੰ। ਓਕੇ। ਤੇ ਸਿੱਖਣ ਲਈ ਵੀ ਥੋੜਾ ਜਿਹਾ, ਤੁਹਾਨੂੰ ਪਤਾ ਅੱਜ ਕੱਲ੍ਹ ਲੋਕ ਪੇਮੈਂਟ ਹੀ ਭਾਲਦੇ ਆ।
ਹਾਂਜੀ, ਹਾਂਜੀ।
ਤੇ ਉਹ ਆਪਾਂ ਕਰ ਨਹੀਂ ਸੀ ਸਕਦੇ, ਥੋੜਾ ਘਰੋਂ ਓਦਾਂ ਦੇ ਹਾਲਾਤ ਨੇ।
ਓਕੇ।
ਤੇ ਚਲੋ ਗੋਡ ਗਿਫਟ ਸੀਗਾ, ਰੁਲ ਫਿਰ ਕੇ ਥੋੜਾ ਜਿਹਾ ਸਿੱਖਿਆ, ਜਿੰਨਾ ਵੀ ਸਿੱਖਿਆ ਆਪਾਂ।
ਸਟੱਡੀ ਕਿੰਨੀ ਕੀਤੀ ਹੈ?
ਮੈਂ ਵੈਸੇ ਤਾਂ ਪਲੱਸ 2 ਕਰਨ ਦੀ ਕੋਸ਼ਿਸ਼ ਕੀਤੀ, ਬਾਕੀ ਇੱਕ ਪੇਪਰ 'ਚ ਰਹਿ ਗਿਆ, ਜ਼ਿਆਦਾ ਧਿਆਨ ਮੇਰਾ ਗਾਇਕੀ ਵੱਲ ਹੀ ਸੀਗਾ ਤੇ 10ਵੀਂ ਰਹਿ ਗਈ ਆਪਣੇ ਕੋਲੇ ਤਾਂ।
ਗਾਇਕੀ ਵੱਲ ਸੀ। ਨਹੀਂ, ਕੋਈ ਐ ਬੰਦਾ ਮਿਲਿਆ ਨਹੀਂ ਤੁਹਾਨੂੰ ਸੰਗੀਤ ਇੰਡਸਟਰੀ ਦੇ ਵਿੱਚ ਕੋਈ ਬੰਦਾ ਤੁਹਾਨੂੰ ਮਿਲਿਆ ਹੋਵੇ ਜਿਹੜੇ ਕਹਿ ਦੇ ਵੀ ਯਾਰ ਮੈਂ ਤੈਨੂੰ ਰਿਕਾਰਡ ਕਰ ਦਿੰਦਾ ਯਾਰ?
ਨਹੀਂ, ਹਾਲੇ ਤੱਕ ਤਾਂ ਕਿਸੇ ਨੇ ਵੀ ਏਦਾਂ ਨਹੀਂ। ਕੋਈ ਕੰਪਨੀ ਸੀਗੀ, ਉਹ ਬਾਉਂਡ ਕਰਨਾ ਚਾਹੁੰਦੇ ਸੀਗੇ ਤੇ ਬਾਕੀ ਮੈਂ ਫਿਰ ਉਹਨਾਂ ਨਾਲ ਬਾਉਂਡੇਸ਼ਨ ਨਹੀਂ ਕੀਤੀ, ਕਿਉਂਕਿ ਉਹਨਾਂ ਨੇ ਅੱਗੇ ਵੀ ਹੋਰ ਵੀ ਬੱਚੇ ਕੀਤੇ ਸੀਗੇ ਕਿ ਉਹਨਾਂ ਦਾ ਕੁਛ ਨਹੀਂ ਬਣਿਆ।
ਨਹੀਂ, ਜਿਹੜੀ ਤੁਸੀਂ ਆਹ ਗਾਣਾ ਰਿਕਾਰਡ ਤੁਸੀਂ ਕਰਵਾਏ ਹੈ।
ਹਾਂਜੀ, ਹਾਂਜੀ, ਇਹ ਹੈਲਪ ਹੀ ਕੀਤੀ ਹੈ ਕਿਸੇ ਨੇ। ਅੱਛਾ। ਹੈਲਪ ਹੀ ਹੈ, ਹਾਂਜੀ, ਹਾਂਜੀ।
ਅੱਗੇ ਦਾ ਕੀ ਤੁਹਾਡਾ ਮਾਹੌਲ ਹੈ, ਲੈ ਵੀ ਗਾਇਕੀ ਨੂੰ ਮਹਿੰਗੀ ਵੇਖ ਕੇ ਛੱਡਣਾ ਚਾਹੋਗੇ ਕਿ ਸ਼ੌਂਕ ਨੂੰ ਪੂਰਾ ਕਰਨਾ ਹੈ?
ਸ਼ੌਂਕ ਇਹ ਜਦੋਂ ਆਪਾਂ ਨੂੰ ਗੋਡ ਗਿਫਟ ਮਿਲਿਆ ਹੋਵੇ ਤੇ ਨਿਕਲ ਤਾਂ ਨਹੀਂ ਸਕਦਾ, ਸ਼ੌਂਕ ਦਾ ਮੁੱਲ ਹੀ ਨਹੀਂ ਕੋਈ। ਬਿਲਕੁਲ। ਬਾਕੀ ਸ਼ੌਂਕ ਦੇ ਤੌਰ ਤੇ ਆਪਾਂ ਜਿੱਥੇ ਜਿੱਥੇ ਮੌਕੇ ਮਿਲਦੇ ਰਹੇ ਗਾਉਂਦੇ ਰਵਾਂਗੇ ਤੇ ਛੱਡੀ ਤਾਂ ਜਾਣੀ ਨਹੀਂ ਗਾਇਕੀ, ਕਿਉਂਕਿ
ਨਹੀਂ, ਹੁਣ ਤੁਹਾਡਾ ਰਿਆਜ਼ ਚੱਲਦਾ ਹੈ?
ਹਾਂਜੀ, ਹਾਂਜੀ।
ਘਰੇ ਹੀ ਕਰਦੇ ਹੋ ਜਾਂ ਕਿਸੇ ਉਸਤਾਦ ਕੋਲੇ ਹੋ?
ਬਸ ਰਲ ਮਿਲ ਕੇ ਏਦਾਂ ਬੱਚੇ ਜਿੰਨੇ ਵੀ ਹੁੰਦੇ ਆ ਵੀ ਇੱਕ ਦੂਜੇ ਨਾਲ ਰਲ ਮਿਲ ਕੇ ਕਰ ਲਈਦਾ, ਘਰ ਵੀ ਕਰਦੇ ਰਹੀਦਾ, ਗਾਉਂਦੇ ਰਹੀਦਾ।
ਉਸਤਾਦ ਦੀ ਗੱਲ ਮੈਂ ਤਾਂ ਕੀਤੀ ਹੈ, ਉਸਤਾਦ ਗਾਇਕੀ ਲਾਈਨ ਦੇ ਵਿੱਚ ਹਰ ਖੇਤਰ ਦੇ ਵਿੱਚ ਉਸਤਾਦ ਹੋਣਾ ਜ਼ਰੂਰੀ ਹੈ।
ਹਾਂਜੀ, ਹਾਂਜੀ।
ਤੁਸੀਂ ਉਸਤਾਦ ਧਾਰਿਆ ਕੋਈ?
ਨਹੀਂ ਜੀ, ਮੈਂ ਉਸਤਾਦ ਨਹੀਂ ਧਾਰਿਆ।
ਅੱਛਾ, ਆਪਣੇ ਆਪ ਹੀ ਸਿੱਖੇ ਹੋ।
ਹਾਂਜੀ, ਹਾਂਜੀ। ਹਾਂਜੀ।
ਜਿਹੜਾ ਆਪਣੇ ਮਨ ਨੂੰ ਲੱਗਦਾ ਗਾਣਾ ਵਧੀਆ ਦਰਸ਼ਕਾਂ ਦੇ ਰੂਬਰੂ, ਜਿਹੜਾ ਤੁਹਾਡੇ ਆਪਣੇ ਮਨ ਨੂੰ ਪਸੰਦ ਹੈ ਪੂਰਾ।
ਕੋਈ ਗੱਲ ਨਹੀਂ ਜੀ, ਜ਼ਰੂਰ। ਮਾਸ਼ਾ ਵਾਲੀ ਭਾਜੀ ਦਾ ਬਹੁਤ ਸੋਹਣਾ ਸੌਂਗ ਹੈ।
ਵਾਹ, ਕਿਆ ਬਾਤ ਹੈ।
ਤੇ ਮੇਰੇ ਦਿਲ ਦੇ ਕਰੀਬ ਹੈ ਬੰਦਾ, ਬਹੁਤ ਸੁਰੀਲਾ ਵੀ ਹੈ, ਸਾਰੇ ਸੁਰੀਲੇ ਅੱਛੇ ਆਰਟਿਸਟ ਨੇ। ਹੋ ਕੁਝ ਕਹਿਣਾ ਨਹੀਂ ਮੈਂ, ਤੇਰੇ ਬਿਨ ਰਹਿਣਾ ਨਹੀਂ ਮੈਂ। ਹੋ ਕੁਝ ਕਹਿਣਾ ਨਹੀਂ ਮੈਂ, ਤੇਰੇ ਬਿਨ ਰਹਿਣਾ ਨਹੀਂ ਮੈਂ। ਜੀਣਾ ਮਰਨਾ ਨਾਲ ਤੇਰੇ, ਬਸ ਇਹੋ ਇੱਕ ਪੈਗਾਮ ਮੇਰਾ। ਹਾਂ, ਜਿੰਨੇ ਚੱਲਦੇ ਨੇ, ਜਿੰਨੇ ਆਉਣੇ ਨੇ, ਹਰ ਸਾਹ ਤੇ ਸੱਜਣਾ ਨਾਮ ਤੇਰਾ। ਜਿੰਨੇ ਚੱਲਦੇ ਨੇ, ਜਿੰਨੇ ਆਉਣੇ ਨੇ, ਹਰ ਸਾਹ ਤੇ ਸੱਜਣਾ ਨਾਮ ਤੇਰਾ।
ਜ਼ਿੰਦਗੀ ਦੇ ਸਾਰੇ ਦੁੱਖ ਸੁੱਖ ਵੇ ਮੈਂ ਤੇਰੇ ਨਾਲ ਹੀ ਕੱਟਣੇ ਨੇ। ਦੁਨੀਆ ਭਾਵੇਂ ਮੈਨੂੰ ਕੁਝ ਵੀ ਕਹੇ, ਨਾ ਤੈਥੋਂ ਪਾਸੇ ਵਟਣੇ ਨੇ। ਮੈਂ ਰੱਬ ਨੂੰ ਵੇਖਿਆ ਨਹੀਂ ਸੱਜਣਾ, ਬਸ ਤੂੰ ਹੀ ਇੱਕ ਤਾਂ ਮੇਰਾ। ਹਾਂ, ਜਿੰਨੇ ਚੱਲਦੇ ਨੇ, ਜਿੰਨੇ ਆਉਣੇ ਨੇ, ਹਰ ਸਾਹ ਤੇ ਸੱਜਣਾ ਨਾਮ ਤੇਰਾ। ਜਿੰਨੇ ਚੱਲਦੇ ਨੇ, ਜਿੰਨੇ ਆਉਣੇ ਨੇ, ਹਰ ਸਾਹ ਤੇ ਸੱਜਣਾ ਨਾਮ ਤੇਰਾ।
ਘਰ ਦੇ ਹਾਲਾਤ ਤੁਸੀਂ ਕਹਿ ਰਹੇ ਅਵੀ ਸਹੋਤਾ ਜੀ ਠੀਕ ਨਹੀਂ ਗੇ।
ਹਾਂਜੀ।
ਯਾਨੀ ਇੰਨਾ ਪੈਸਾ ਨਹੀਂ ਕਿਸੇ ਪਾਸੋਂ ਆ ਸਕਦਾ ਜਿਹੜਾ ਅਸੀਂ ਰਿਕਾਰਡਿੰਗ ਕਰਾ ਕੇ ਐਲਬਮ ਬਣਾ ਸਕੀਏ।
ਜੀ ਜੀ।
ਤੇ ਸ਼ੌਂਕ ਮੇਲਿਆਂ ਮੂਲਿਆਂ 'ਚ ਜਾਂਦੇ ਜਦੋਂ ਮੇਲੇ ਲੱਗਦੇ ਆ?
ਹਾਂਜੀ, ਜੇ ਬੁਲਾਉਂਦਾ ਤਾਂ ਚੱਲ ਜਾਈਦਾ, ਓਦਾਂ ਵੀ ਜੇ ਕੋਈ ਅੱਛਾ ਸਿੰਗਰ ਆਇਆ ਹੋਵੇ ਫੇਵਰਟ ਤੇ ਵੇਖਣ ਵੀ ਜਾਈਦਾ, ਜੇ ਮੌਕਾ ਮਿਲ ਜਾਵੇ ਤੇ ਗਾਈਦਾ ਵੀ ਆ।
ਪਿੰਡਾਂ ਦੇ ਵਿੱਚ? Very good. ਅਵੀ ਸਹੋਤਾ ਜੀ, ਇੱਕ ਤਾਂ ਤੁਸੀਂ ਯੰਗ ਹੋ।
ਹਾਂਜੀ।
ਤੇ ਲੋਕ ਜਿਹੜੇ ਗਾਣੇ ਅੱਜ ਕੱਲ੍ਹ ਦੇ ਆ, ਧੂਮ ਧੜੱਕੇ ਵਾਲੇ, ਚੱਕਵੇਂ ਹੁੰਦੇ ਆ।
ਨਵੇਂ ਨਵੇਂ ਸੌਂਗ ਹੀ ਕਰਦੇ ਆ।
ਹਾਂ, ਨਵੇਂ ਕਰਦੇ ਆ। ਜਿਹੜੀ ਸਾਡੀ ਪੁਰਾਤਨ ਪੀੜ੍ਹੀ, ਪੁਰਾਣੇ ਬਜ਼ੁਰਗ ਹੈ, ਉਹਨਾਂ ਨੂੰ ਵੀ ਫਾਲੋ ਕਰਦੇ ਹੋ ਤੁਸੀਂ?
ਬਿਲਕੁਲ ਬਿਲਕੁਲ, ਜਿਵੇਂ ਗੁਰਮੀਤ ਬਾਵਾ ਜੀ, ਬਾਪੂ ਲਾਲ ਚੰਦ ਯਮਲਾ ਜੱਟ ਜੀ, ਆਪਣੇ ਕੁਲਦੀਪ ਮਾਣਕ ਉਸਤਾਦ ਜੀ ਵੀ, ਇਹਨਾਂ ਨੂੰ ਵੀ ਗਾ ਕੇ ਬਹੁਤ ਖੁਸ਼ੀ ਮਿਲਦੀ ਜੀ।
ਵਾਹ।
ਮੈਨੂੰ ਬਹੁਤ ਪਿਆਰ ਮਿਲਿਆ ਸੀ ਆਵਾਜ਼ ਪੰਜਾਬ ਦੀ ਚ, ਸਟੈਂਡਿੰਗ ਓਵੇਸ਼ਨ ਲਈ ਸੀ ਮੈਂ।
ਵਾਹ, ਕਿਆ ਬਾਤ ਹੈ।
ਤੇ ਮੈਂ ਤੇਰੀ ਤੂੰ ਮੇਰਾ, ਛੱਡ ਨਾ ਜਾਈਂ, ਬਹੁਤ ਸੋਹਣਾ ਹਾਂਜੀ ਹਾਂਜੀ।
ਦੋ ਬੋਲ ਆਉਣ ਦਿਓ।
ਮੈਂ ਉਸ ਤੋਂ ਬਲਿਹਾਰ ਜਾਵਾਂ ਤੇ ਤੇਰਾ ਜਿਸ ਗਲ ਬੂਟ ਬਣਾਇਆ, ਉਹ ਪੰਜ ਸੱਤ ਇਕੱਠੇ ਕਰ ਕੇ ਉਸ ਨੇ ਤੇ ਭਾਈਓ ਰੂਹ ਵਿੱਚ ਆਣ ਵਸਾ।
ਵਾਹ, ਕਿਆ ਬਾਤ ਹੈ।
ਕਿਸੇ ਵੀ ਚੀਜ਼ ਦੀ ਕਸਰ ਨਾ ਛੱਡੀ ਤੇ ਉਹਨੇ ਹਰ ਰੰਗ ਐਸਾ ਲਾਇਆ। ਵਾਹ। ਹੋ ਕਾਦਰ ਦੀ ਕੁਦਰਤ ਦਾ ਯਮਲਾ ਤੇ ਜੱਟਾ ਭੇਦ ਕਿਸੇ ਨਹੀਂ ਓ ਪਾਇਆ। ਹੋ ਹੋ ਮੈਂ ਤੇਰੀ ਤੂੰ ਮੇਰਾ, ਮੈਂ ਤੇਰੀ ਤੂੰ ਮੇਰਾ, ਛੱਡ ਨਾ ਜਾਵੀਂ ਵੇ। ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਮੈਂ ਤੇਰੀ ਤੂੰ ਮੇਰਾ ਹੋ ਵੇ। ਪਿਆਰ ਤੇਰੇ ਵਿੱਚ ਸੁਣ ਵੇ ਜੱਟਾ, ਮੈਂ ਹੋ ਗਈ ਦੀਵਾਨੀ। ਅੱਗੇ ਜ਼ਖਮ ਬਥੇਰੇ ਦਿਲ ਤੇ, ਹੋਰ ਨਾ ਮਾਰੀਂ ਕਾਨੀ। ਓ ਮੈਨੂੰ ਜ਼ਖਮ ਵਿਛੋੜਾ ਤੇਰਾ, ਓ ਮੈਨੂੰ ਜ਼ਖਮ ਵਿਛੋੜਾ ਤੇਰਾ, ਮਲਮਾਂ ਲਾਵੀਂ ਵੇ। ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਮੈਂ ਤੇਰੀ ਤੂੰ ਮੇਰਾ ਹੋ ਵੇ।
ਬੇਨਤੀ ਹੈ ਦਰਸ਼ਕਾਂ ਨੂੰ, ਅਵੀ ਸਹੋਤਾ ਤੁਹਾਡੇ ਸਾਹਮਣੇ, ਬਹੁਤ ਅੱਛੀ ਆਵਾਜ਼ ਹੈ। ਆਪਾਂ ਹੋਰ ਥਾਵਾਂ ਤੇ ਬੜੇ ਪੁੰਨਦਾਨ ਕਰਦੇ ਆਂ, ਬੜੀ ਹੈਲਪ ਕਰਦੇ ਆਂ, ਕਿਸੇ ਦੀ ਮਦਦ ਕਰਦੇ ਆਂ। ਆਓ ਅੱਗੇ ਆਈਏ ਤੇ ਅਵੀ ਸਹੋਤਾ ਦੀ ਮਦਦ ਕਰੀਏ, ਇਹ ਮਿੱਠੀ ਜਿਹੀ ਆਵਾਜ਼ ਨੂੰ ਰਿਕਾਰਡ ਕਰਾਈਏ। ਜੇ ਤੁਸੀਂ ਮੇਲਾ, ਤੁਹਾਡੇ ਪਿੰਡ ਕਿਤੇ ਮੇਲਾ ਹੈਗਾ, ਜੇ ਮੇਲਾ ਕਰਾਉਣਾ ਹੈ ਜਾਂ ਕਿਤੇ ਵਿਆਹ ਸ਼ਾਦੀ ਤੇ ਬੁੱਕ ਵੀ ਕਰਾਉਣਾ ਤੁਸੀਂ, ਅਵੀ ਸਹੋਤਾ ਜੀ, ਤੁਹਾਨੂੰ ਆਪਾਂ ਨੰਬਰ ਦੱਸਦੇ, ਨੰਬਰ ਨੂੰ ਦੱਸੋ ਜੀ ਦਰਸ਼ਕਾਂ ਨੂੰ, ਤੁਹਾਡਾ ਨੰਬਰ ਕੀ ਹੈ?
ਮੇਰਾ ਨੰਬਰ 9877205104।
ਦੁਬਾਰਾ ਫਿਰ ਰਿਪੀਟ ਕਰ ਦਿਓ।
9877205104।
ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਫੇਰ ਟਾਈਮ ਲੱਗਿਆ ਤਾਂ ਤੁਹਾਡੇ ਰੂਬਰੂ ਫੇਰ ਹੋਵਾਂਗੇ। ਹੁਣ ਅਸੀਂ ਮਾਫੀ ਚਾਹੁੰਦੇ ਹਾਂ। Thank you, ਧੰਨਵਾਦ ਜੀ।